ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗਰਦਾਸਪੁਰ ਤੋਂ ਤੇ ਸਾਡੇ ਸੂਪਰ ਡਿਵੀਜ਼ਨ ਸਾਡੇ ਐਕਸਾਈਜ਼ ਆਫਿਸਰ ਸ਼੍ਰੀ ਹਿਮੰਸ਼ਰਮਾ ਜੀ ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਫੈਸਟਿਵ ਸੀਜ਼ਨ ਹੈ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ ਉਦੇ ਸਿਲਸਿਲੇ 'ਚ ਕੰਟੀਨਿਊਸ ਰੀਡਸ ਹੋ ਰਹੀਆਂ ਵਾਂ ਤੇ ਚੈਕਿੰਗ ਚੱਲ ਰਹੀਆਂ ਵਾ ਨਾਕੇ ਬੰਦੀ ਵੀ ਲਾਈ ਜਾ ਰਹੀ ਆ ਇਸ ਦੌਰਾਨ ਕੱਲ ਸਾਨੂੰ ਕੋਈ ਖੁਫਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਨ ਦੀ ਸਮਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਇਡੀయన్స్ ਆਫ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੀਡ ਕੀਤਾ ਜੀ ਤੇ 905 ਕਿਲੋ ਲਾਨ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਗੀ ਲੀਟਰ ਲਿਸਟ ਲਿਕਰ ਸੀ ਜੋ ਪਲਾਸਟਿਕ ਦੇ ਪੌਚ ਸੇ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ ਉਹ ਰਿਕਵਰ ਹੀ ਕੀਤੀ ਆ ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ ਇਹ ਤੇ ਮਤਲਬ ਕੀ ਸਾਡੀ ਤੇ ਕੋਸ਼ਿਸ਼ ਹੁੰਦੀ ਆ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾ ਲੋਗ ਨਾ ਕਰੀਏ ਚਾਹੇ ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲੀਜੀਟ ਲਿਕਰ ਨੂੰ ਲੈ ਕੇ ਹੋਇਆ ਪਿਆ ਵਾ ਕਿਉਂਕਿ ਉਹਦੇ ਨਾਲ ਅੱਗੇ ਵੀ ਕੈਸੂਲਟੀਜ਼ ਹੋਈ ਆ ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਇਹਨੂੰ ਇਹਦਾ ਸੇਵਨ ਨਾ ਕਰੋ ਇਹਦੇ ਨਾਲ ਹਾਰਮਸ ਬੜੇ ਹੁੰਦੇ ਆ ਕੈਂਪਸ ਵੀ ਲਾ ਰਹੇ ਆ ਇਹ ਨਾਕਾਬੰਦੀ ਦੀ ਇਹ ਕਰਕੇ ਔਰ ਇਹਦੇ ਸਰਸਰਲੇ ਜੇ ਕੰਟੀਨਿਊਸਲੀ ਰੀਡ ਸਾਰੇ ਪਾਸੇ ਇੱਥੇ ਇਲੀਜੀਟ ਪ੍ਰੋਨ ਏਰੀਆ ਵਾਸੋਂ ਪਤਾ ਲੱਗਦਾ ਆ ਉਸੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਕੋਈ ਏਰੀਆ ਜਿਹੜੇ ਬਦਨਾਮ ਹੈ ਜਿੱਦਾਂ ਦਰਿਆ ਦੇ ਕੰਢੇ ਜਿਹੜੇ ਹੋਗੇ ਤੇ ਲਗਾਤਾਰ ਰੀਡ ਕਰ ਰਹੇ ਆ ਉੱਥੇ ਲਗਾਤਾਰ ਰੀਡ ਚੱਲ ਰਹੀ ਆ ਸਰ ਉਸੇ ਹੁੰਦੀ ਆ ਪਿਛਲੇ ਹਾਰਡਲੀ ਥੋੜੀ ਜਿਹਾ ਪਹਿਲਾਂ ਆਪਾਂ ਉੱਥੋਂ ਕੋਈ 50-60000 ਲੀਟਰ ਲਾਂਡ ਡਿਸਟਰੋਏ ਕੀਤੀ ਸੀ ਉਹਦੇ ਲੱਗੀ ਜਾ ਕੇ ਔਰ ਇਹ ਕੰਟੀਨਿਊਸ ਚੱਲਦਾ ਰਹੇਗਾ ਆਪਦੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਆ ਕਿ ਜਿਹੜੇ ਇਨਲਿicit ਲੀਕਰ ਆ ਇਹ ਬਹੁਤ ਹਾਰਮਫੁਲ ਆ ਕਿਉਂਕਿ ਅੱਜਕੱਲ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰੀ ਬਹੁਤ ਨੁਕਸਾਨ ਹੁੰਦਾ ਵੱਲ ਲੀਵਰ ਫੇਲ ਹੋ ਜਾਂਦੀ ਅੱਖਾਂ ਦੀ ਰੌਸ਼ਨੀ ਚਲ ਜਾਂਦੀ ਇਵਨ ਹਿਊਮਨ ਲਾਈਫ ਦੀ ਕੈਪੈਬਿਲਿਟੀਜ਼ ਓ ਹੋ ਜਾਂਦੀ ਆ ਇਹਦੇ ਕਰਕੇ ਗਵਰਨਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪਨਾ ਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ ਤੇ ਸਾਡੇ ਇੱਕ ਸਾਇੰਸ ਇਨਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ ਇਹਨਾਂ ਦੇ ਵੀ ਏਰੀਆ 'ਚ ਕੰਟੀਨਿਊਸ ਇਹਨਾਂ ਦੀ ਨਾਕਾਬੰਦੀ ਚੱਲ ਰਹੀ ਆ ਉਧਰ ਜੋ ਜੋ ਇਲੀਜੀਟ ਪ੍ਰੋਨ ਏਰੀਆ ਇੰਦਰ ਦੀ ਸਾਈਡ ਤੇ ਉੱਧਰ ਵੀ ਰੇਡਸ ਚੱਲ ਰਹੀਆਂ ਹੋ। ਪੀਡੀਐਸ ਆਫ ਦੇ ਡਾਇਰੈਕਸ਼ਨਸ ਪਰ ਸਾਡੇ ਗੁਰਦਾਸਪੁਰਵਾਂਚੇ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾ ਰਿਹਾ ਹੈ। ਡੂ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗੁਰਦਾਸਪੁਰ ਤੋਂ ਤੇ ਸਾਡੇ ਸੁਪਰਵਾਈਜ਼ਨ ਸਾਡੇ ਐਕਸਾਈਜ਼ ਆਫਿਸਰ ਸ਼੍ਰੀ ਹਿਮੰਸ਼ਰਮਾ ਜੀ ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਚੁਕੀ ਫੈਸਟਿਵ ਸੀਜ਼ਨ ਹੈ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਐ ਕਿ ਨੋ ਡਰਗਸ ਉਦੇ ਸਿਲਸਿਲੇ ਚ ਕੰਟੀਨਿਊਸ ਰੀਡਸ ਹੋ ਰਹੀਆਂ ਵਾ ਤੇ ਚੈਕਿੰਗ ਚੱਲ ਰਹੀਆਂ ਵਾ ਨਾਕੇ ਬੰਦੀ ਵੀ ਲਾਈ ਜਾ ਰਹੀ ਆ ਇਸ ਦੌਰਾਨ ਕੱਲ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਨ ਦੀ ਸਮਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਇਡੀయన్స్ ਆਫ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੀਡ ਕੀਤਾ ਜੀ ਤੇ 905 ਕਿਲੋ ਲਾਨ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਗੀ ਲੀਟਰ ਇਲਿਸੀਟ ਲਿਕਰ ਸੀ ਜੋ ਪਲਾਸਟਿਕ ਦੇ ਪੌਚੇ ਸੇ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੋਈ ਹੁੰਦੀ ਆ ਉਹ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ ਇਹ ਤੇ ਮਤਲਬ ਕੀ ਸਾਡੀ ਤੇ ਕੋਸ਼ਿਸ਼ ਹੁੰਦੀ ਆ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾ ਲੋਗ ਨਾ ਕਰੀਏ ਚਾਹੇ ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲਿਸੀਟ ਲਿਕਰ ਨੂੰ ਲੈ ਕੇ ਹੋਇਆ ਆ ਕਿਉਂਕਿ ਉਹਦੇ ਨਾਲ ਅੱਗੇ ਵੀ ਕੈਸੂਲਟੀਜ਼ ਹੋਈਆਂ ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਹੋਾ ਕਿ ਇਹਨੂੰ ਇਹਦਾ ਸੇਵਨ ਨਾ ਕਰੋ ਇਹਦੇ ਨਾਲ ਹਾਰਮਸ ਬੜੇ ਹੁੰਦੇ ਆ ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਵੀ ਇਹਦੇ ਕਰਕੇ ਔਰ ਇਹਦੇ ਸਿਰਸਰੇ ਚ ਕੰਟੀਨਿਊਸਲੀ ਰੇਡਸ ਸਾਰੇ ਬਸ ਇੱਥੇ ਇਲੀਜੀਟ ਪ੍ਰੋਨ ਏਰੀਆ ਵਾਸਤੇ ਨੂੰ ਪਤਾ ਲੱਗਦਾ ਉਸੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਜਰੀਏ ਜਿਹੜੇ ਬਦਨਾਮ ਹੈ ਜਿੱਦਾਂ ਦਰਿਆ ਦੇ ਕੰਢੇ ਜਿਹੜੀਏ ਹੋਗੇ ਤੇ ਲਗਾਤਾਰ ਰੀਡ ਕਰ ਰਹੇ ਆ ਉੱਥੇ ਲਗਾਤਾਰ ਰੀਡ ਚੱਲ ਰਹੀ ਆ ਸਰ ਉੱਥੇ ਰਿਪੋਰਟ ਹੁੰਦੀ ਆ ਪਿਛਲੇ ਹਾਰਡਲੀ ਥੋੜੀ ਜਿਹਾ ਪਹਿਲਾਂ ਆਪਾਂ ਉੱਥੋਂ ਕੋਈ 50 60000 ਲੀਟਰ ਲਾਨ ਡਿਸਟਰੋਏ ਕੀਤੀ ਸੀ ਉਹ ਲੱਗੀ ਜਾ ਕੇ ਔਰ ਇਹ ਕੰਟੀਨਿਊਸ ਚੱਲਦਾ ਰਹੇਗਾ ਆਪਣੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਹੇ ਆ ਕਿ ਜਿਹੜੇ ਇਲਿਜੀਟ ਲੀਕਰ ਆ ਇਹ ਬਹੁਤ ਹਾਰਮਫੁਲ ਆ ਕਿਉਂਕਿ ਅੱਜਕੱਲ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਿਕ ਬਹੁਤ ਨੁਕਸਾਨ ਹੁੰਦਾ ਵੱਲਿਵਰ ਫੇਲ ਹੋ ਜਾਂਦੀ ਅੱਖਾਂ ਦੀ ਰੋਸ਼ਨੀ ਚਲ ਜਾਂਦੀ ਇਵਨ ਹਿਊਮਨ ਲਾਈਫ ਦੀ ਕੈਪੈਬਿਲिटीज ਹੋ ਜਾਂਦੀ ਆ ਉਹ ਇਹਦੇ ਕਰਕੇ ਗਵਰਨਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪਣਾ ਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ ਤੇ ਸਾਡੇ ਇੱਕ ਸਾਇੰਸ ਇਨਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ ਇਹਨਾਂ ਦੇ ਵੀ ਏਰੀਆ 'ਚ ਕੰਟੀਨਿਊਸ ਇਹਨਾਂ ਦੀ ਨਾਕਾਬੰਦੀ ਚੱਲ ਰਹੀ ਹੈ ਉੱਧਰ ਔਰ ਜੋ ਜੋ ਇਲੀਜੀਟ ਪ੍ਰੋਨ ਏਰੀਆ ਇੰਦਰ ਦੀ ਸਾਈਟ ਤੇ ਉੱਧਰ ਵੀ ਰੇਡਸ ਚੱਲ ਰਹੀਆਂ ਆ ਪੀਡੀਐਸ ਆਫ ਦੇ ਡਾਇਰੈਕਸ਼ਨ ਫਲੋਰ ਸਾਡੇ ਗੁਰਦਾਸਪੁਰ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ ਹੈ